ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹੈਪੀ ਬਸੰਤ ਪੰਚਮੀ ਸਾਰਿਆਂ ਨੂੰ। ਚਲੋ ਅੱਜ ਆਪਾਂ ਬਸੰਤ ਪੰਚਮੀ ਆ ਤੇ ਇਸ ਕਰਕੇ ਆਪਾਂ ਅੱਜ ਯੈਲੋ ਚੌਲ ਬਣਾਉਣੇ ਆ, ਨਾਲ ਤੁਹਾਨੂੰ ਵੀ ਰੈਸਪੀ ਸ਼ੇਅਰ ਕਰਦੇ ਆ। ਅੱਗੇ ਮੈਂ ਕੁੱਕਰ ਦੇ ਵਿੱਚ ਯੈਲੋ ਚੌਲ ਬਣਾਏ ਸੀ, ਹੁਣ ਮੈਂ ਖੁੱਲ੍ਹੇ ਭਾਂਡੇ ਵਿੱਚ ਯੈਲੋ ਚੌਲ ਬਣਾਵਾਂਗੀ। ਚਲੋ ਕਿਸ ਤਰੀਕੇ ਨਾਲ ਬਣਾਉਣੀ ਆ, ਚਲੋ ਸ਼ੁਰੂ ਕਰਦੇ ਆ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ। ਤੇ ਜਿੰਨ ਤੱਕ ਮੇਰੀ ਵੀਡੀਓ ਦੇਖ ਰਹੇ, ਮੇਰੇ ਚੈਨਲ ਨੂੰ please please subscribe, like, share ਕਰੋ ਤੇ ਵੀਡੀਓ ਮੇਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਬਸੰਤ ਪੰਚਮੀ ਹੈਗੀ ਆ, ਸਾਰੇ ਯੈਲੋ ਚੀਜ਼ਾਂ ਬਣਦੀਆਂ ਹੋਣਗੀਆਂ ਹਰ ਘਰਾਂ ਦੇ ਵਿੱਚ ਤੇ ਨਾਲੇ ਯੈਲੋ ਚੌਲਾਂ ਨਾਲ ਨਾਲੇ ਦਹੀਂ ਪਕੌੜੀਆਂ ਵਾਲਾ ਤੇ ਸਵਾਦ ਹੀ ਕੁਛ ਹੋਰ ਆ ਜਾਂਦਾ ਆ। ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਨਾਲੇ ਤੁਹਾਨੂੰ ਖਵਾਉਂਦੇ ਹਾਂ। ਜੇਕਰ ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਮਿੱਠੇ ਚਾਵਲ। ਇੱਕ ਗਲਾਸ ਮੈਂ ਚਾਵਲ ਦਾ ਲਿਆ ਹੋਇਆ ਆ ਤੇ ਇਹਨੂੰ ਆਪਾਂ ਹੁਣ, ਇਹ ਮੈਂ ਬਾਸਮਤੀ ਦੇ ਚਾਵਲ ਲਏ ਹੋਏ ਆ ਲੰਬੇ ਲੰਬੇ ਵਾਲੇ, ਤੇ ਤੁਸੀਂ ਕੋਈ ਵੀ ਚਾਵਲ ਲੈ ਸਕਦੇ ਜੋ। ਇਹਨੂੰ ਦੋ ਤਿੰਨ ਪਾਣੀਆਂ 'ਚ ਧੋ ਲੈਂਦੇ ਆ। ਮੈਂ ਚੌਲਾਂ ਨੂੰ ਧੋ ਲਿਆ ਆ ਤੇ 10 ਕੁ ਮਿੰਟ ਆਪਾਂ ਇਹਨੂੰ ਰੈਸਟ 'ਤੇ ਰੱਖਦੇ ਆ ਚੌਲਾਂ ਨੂੰ। ਹੁਣ ਚੌਲ ਵਧੀਆ ਤਰ੍ਹਾਂ ਥੋੜ੍ਹੇ ਜਿਹੇ ਆਪਣੇ ਚੌਲ ਸੈੱਟ ਹੋ ਜਾਣਗੇ। ਜਿੰਨੇ ਤੱਕ ਚੌਲ ਆਪਣੇ ਭਿੱਜਦੇ ਪਏ ਆ, ਓਨੇ ਤੱਕ ਆਪਾਂ ਸਮਾਨ ਰੈਡੀ ਕਰ ਲੈਂਦੇ ਆ। ਮੈਂ ਫੂਡ ਕਲਰ ਲਿਆ ਹੋਇਆ ਆ, ਲੌਂਗ ਚਾਰ ਕੁ ਲਏ ਹੋਏ ਆ, ਦੋ ਮੋਟੀਆਂ ਇਲਾਚੀਆਂ, ਚਾਰ ਛੋਟੀਆਂ ਇਲਾਚੀਆਂ, ਥੋੜ੍ਹੀ ਜਿਹੀ ਸੌਗੀ ਤੇ ਥੋੜ੍ਹੇ ਜਿਹੇ ਬਦਾਮ। ਤੁਸੀਂ ਡਰਾਈ ਫਰੂਟ ਆਪਣੇ ਹਿਸਾਬ ਨਾਲ ਹੋਰ ਵੀ ਪਾ ਸਕਦੇ ਜੋ, ਜਿੰਨਾ ਜੋ ਤੁਹਾਡੇ ਘਰ ਵਿੱਚ ਹੈਗੇ ਆ। ਖੰਡ ਮੈਂ ਇੱਕ ਗਲਾਸ ਚੌਲਾਂ ਦਾ ਸੀ ਤੇ ਅੱਧਾ ਗਲਾਸ ਮੈਂ ਖੰਡ ਦਾ ਲਿਆ ਹੋਇਆ ਆ। ਗਲਾਸ ਆਪਣਾ ਚੌਲਾਂ ਦਾ ਸੀ ਤੇ ਆਪਾਂ ਪੌਣਾ ਗਲਾਸ ਪਾਣੀ ਦਾ ਪਾਵਾਂਗੇ, 1.75 ਗਲਾਸ, ਕਿਉਂਕਿ ਆਪਣੇ ਚੌਲ ਪਹਿਲਾਂ ਹੀ ਭੁੱਜੇ ਹੋਏ ਆ ਤੇ ਇਸ ਕਰਕੇ ਛੇਤੀ ਗਲ ਜਾਣਗੇ। ਆਪਣਾ 1.75 ਗਲਾਸ ਮੈਂ ਪਾਣੀ ਦੇ ਪਾ ਚੁੱਕੀ ਹਾਂ ਤੇ ਪਾਣੀ ਨੂੰ ਆਪਾਂ ਹੁਣ ਗਰਮ ਹੋਣ ਦਿੰਦੇ ਹਾਂ। ਤੇ ਜਿੰਨ ਤੱਕ ਮੇਰੀ ਵੀਡੀਓ ਦੇਖ ਰਹੇ, ਮੇਰੇ ਚੈਨਲ ਨੂੰ please please subscribe, like, share ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ। ਸਾਰੇ ਯੈਲੋ ਚੌਲ, ਯੈਲੋ ਕੜਾਹ, ਸਾਰੇ ਤਰ੍ਹਾਂ ਦੇ ਯੈਲੋ ਚੀਜ਼ਾਂ ਖਾਂਦੇ ਆ ਬਸੰਤ ਪੰਚਮੀ ਨੂੰ। ਮੈਂ ਕਿਹਾ ਚਲੋ ਤੁਹਾਡੇ ਨਾਲ ਜਰਦੇ ਦੀ ਰੈਸਪੀ ਵੀ ਸ਼ੇਅਰ ਕਰਦੇ ਇਸੇ ਤਰੀਕੇ ਨਾਲ ਤੁਸੀਂ ਵੀ ਘਰੇ ਅੱਜ ਬਣਾਇਓ ਤੇ ਖਾਇਓ ਤੇ ਕਮੈਂਟ ਬਾਕਸ ਵਿੱਚ ਮੈਨੂੰ ਦੱਸਿਓ ਕਿ ਕਿਸ ਤਰ੍ਹਾਂ ਬਣੀ। ਤੇ ਬਸੰਤ ਪੰਚਮੀ ਦੀਆਂ ਬਹੁਤ ਸਾਰੀਆਂ ਸ਼ੁਭਕਾਮਨਾਏਂ। ਹੁਣ ਆਪਾਂ ਫੂਡ ਕਲਰ ਪਾਵਾਂਗੇ। ਪਾਣੀ ਆਪਣਾ ਗਰਮ ਹੋ ਚੁੱਕਿਆ, ਥੋੜ੍ਹਾ ਜਿਹਾ ਆਪਾਂ ਫੂਡ ਕਲਰ ਪਾਵਾਂਗੇ। ਤੁਸੀਂ ਥੋੜ੍ਹਾ ਜਿਹਾ ਨਾਲ ਕੇਸਰ ਵੀ ਪਾ ਸਕਦੇ ਜੋ।
ਹੁਣ ਆਪਾਂ ਚਾਵਲ ਪਾਵਾਂਗੇ ਜਿਹੜੇ ਆਪਣੇ ਭਿੱਜੇ ਹੋਏ ਸੀ। ਚਾਵਲ ਆਪਾਂ ਪਾਤੇ ਆ, ਆ ਦੇਖੋ। ਤੇ ਉਹਨਾਂ ਨੂੰ 7 ਕੁ ਮਿੰਟ ਆਪਾਂ ਇਹਨਾਂ ਨੂੰ ਲਵਾਉਣੇ ਆ ਬੰਦ ਤੇ, ਤੇ ਵਿੱਚ ਨਹੀਂ ਆਪਾਂ ਹੁਣ ਇਹਨੂੰ ਹਿਲਾਵਾਂਗੇ। 7-8 ਮਿੰਟ ਆਪਾਂ ਇਹਨਾਂ ਨੂੰ ਲਵਾਉਣੇ ਆ ਤੇ ਫਿਰ ਬਾਅਦ ਚ ਆਪਾਂ ਚੈੱਕ ਕਰਦੇ ਆ। ਆਪਾਂ ਵਿੱਚੋਂ ਦੇਖਾਂਗੇ ਕਿ ਆਪਣੇ ਚੌਲ ਨੀਚੇ ਨਾ ਕਿਤੇ ਲੱਗ ਜਾਣ। ਆਪਾਂ ਮੱਠੀ ਸੇਕ ਤੇ ਕਰ ਦਾਂਗੇ। ਆ ਦੇਖੋ ਚੌਲ ਕਿੰਨੇ ਸੋਹਣੇ ਬਣ ਕੇ ਤਿਆਰ ਹੁੰਦੇ ਪਏ ਆ। ਇਹ ਖਾਣ 'ਚ ਵੀ ਬਹੁਤ ਸਵਾਦ ਲੱਗਦੇ ਆ, ਕੱਲਾ ਕੱਲਾ ਚੌਲ ਤੁਹਾਨੂੰ ਦਿਖਾਵਾਂ। ਚੌਲ ਆਪਣੇ ਬਣਦੇ ਪਏ ਆ ਤੇ ਹੁਣ ਆਪਾਂ ਥੋੜਾ ਘਿਓ ਪਾਵਾਂਗੇ, ਆਪਾਂ ਅੱਧੀ ਕੁ ਕੜਛੀ ਆਪਾਂ ਦੇਸੀ ਘਿਓ ਪਾ ਲਿਆ। ਘਿਓ ਨੂੰ ਆਪਾਂ ਗਰਮ ਹੋਣ ਦਿੰਦੇ ਆ। ਹੁਣ ਜਿਹੜੇ ਆਪਾਂ ਲੌਂਗ ਲਏ ਸੀ ਉਹ ਵਿੱਚ ਪਾਵਾਂਗੇ, ਨਾਲ ਹੀ ਮੋਟੀਆਂ ਇਲਾਚੀਆਂ ਵਿੱਚ ਪਾ ਦਾਂਗੇ। ਮੋਟੀਆਂ ਇਲਾਚੀਆਂ ਆਪਾਂ ਕੁੱਟ ਕੇ ਵਿੱਚ ਪਾਉਣੀਆਂ ਆ, ਜਿਹੜਾ ਇਹਨਾਂ ਦਾ ਵੀ ਇਹਦਾ ਸਵਾਦ ਉਹ ਬਹੁਤ ਹੀ ਵਧੀਆ ਜਰਦੇ ਦੇ ਵਿੱਚ ਆਉਂਦਾ ਆ। ਨਿੱਕੀਆਂ ਇਲਾਚੀਆਂ ਵੀ ਇਸੇ ਤਰੀਕੇ ਨਾਲ ਆਪਾਂ ਕੁੱਟ ਕੇ ਵਿੱਚ ਪਾ ਦਾਂਗੇ ਤੇ ਨਾਲ ਹੀ ਆਪਾਂ ਬਦਾਮ ਤੇ ਸੌਗੀ ਜੋ ਲਈ ਹੋਈ ਉਹ ਵਿੱਚ ਪਾਵਾਂਗੇ। ਚੌਲ ਆਪਣੇ ਬਣ ਗਏ ਆ ਤੇ ਹੁਣ ਆਪਾਂ ਵਿੱਚ ਘਿਓ ਪਾ ਦਾਂਗੇ ਜਿਹੜਾ ਮਸਾਲਾ ਬਣਾਇਆ ਹੋਇਆ ਸੀ ਸਮਾਨ, ਤੇ ਨਾਲ ਹੀ ਆਪਾਂ ਜਿਹੜਾ ਖੰਡ ਲਈ ਉਹ ਵੀ ਵਿੱਚ ਪਾ ਦਾਂਗੇ। ਹੁਣ ਆਪਾਂ ਹਿਲਾ ਲਾਂਗੇ ਇਹਨਾਂ ਸਾਰਿਆਂ ਨੂੰ। ਆਹ ਦੇਖੋ ਕਿੰਨੇ ਵਧੀਆ ਬਣਦੇ ਪਏ ਚਾਵਲ। ਹੁਣ ਆਪਾਂ ਸਿਰਫ 5 ਕੁ ਮਿੰਟ ਇਹਨਾਂ ਨੂੰ ਲਵਾਉਣਾ ਚਾਵਲਾਂ ਨੂੰ ਘੱਟ ਸੇਕ ਤੇ। ਚੌਲ ਆਪਣੇ ਬਣ ਗਏ ਆ। ਹੁਣ ਆਪਾਂ ਦਮ ਦੇ ਕੇ ਤੇ ਇਹਨਾਂ ਨੂੰ ਹੁਣ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਹੁਣ ਭਾਫ ਨਾਲ ਚੌਲ ਆਪਣੇ ਪੱਕ ਜਾਣਗੇ। ਜਿੰਨੇ ਤੱਕ ਆਪਣੇ ਚੌਲ ਬਣਦੇ ਪਏ, ਆਪਾਂ ਪਕੌੜੀਆਂ ਵਾਲਾ ਦਹੀਂ ਤਿਆਰ ਕਰ ਲੈਂਦੇ ਹਾਂ, ਕਿਉਂਕਿ ਫਿਰ ਚੌਲਾਂ ਦੇ ਨਾਲ ਪਕੌੜਿਆਂ ਵਾਲਾ ਦਹੀਂ ਨਾ ਹੋਵੇ ਤੇ ਮਜ਼ਾ ਹੀ ਨਹੀਂ ਆਉਂਦਾ ਹੈਗਾ। ਨਾਲ ਦਹੀਂ ਆਪਣਾ ਹੋ ਗਿਆ। ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾਉਣੇ ਆ ਸਵਾਦ ਅਨੁਸਾਰ, ਭੁੰਨਿਆ ਹੋਇਆ ਜੀਰਾ, ਭੁੰਨਿਆ ਹੋਇਆ ਜੀਰੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਆ ਦਹੀਂ ਦੇ ਵਿੱਚ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਨਾਲ ਹੀ ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਦੁੱਧ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਹੁਣ ਆਪਾਂ ਪਕੌੜੀਆਂ ਪਾਵਾਂਗੇ ਵਿੱਚ। ਆ ਲਓ ਜੀ, ਆਪਣਾ ਪਕੌੜੀਆਂ ਵਾਲਾ ਦਹੀਂ ਤਿਆਰ ਹੋ ਗਿਆ। ਤੇ ਦੇਖੋ, ਆਪਣੇ ਚੌਲ ਬਣ ਕੇ ਤਿਆਰ ਹੋ ਗਏ ਆ। ਆਪਣੇ ਯੈਲੋ ਚੌਲ ਬਣ ਕੇ ਤਿਆਰ ਹੋ ਗਏ ਜਰਦੇ ਵਾਲੇ ਆ। ਵੇਖੋ ਕਿੱਡੇ ਸੋਹਣੇ ਬਣ ਕੇ ਤਿਆਰ ਹੋਏ ਆ। ਨਾਲ ਹੀ ਆਪਣਾ ਪਕੌੜਿਆਂ ਵਾਲਾ ਦਹੀਂ ਆ। ਚਲੋ ਆਜੋ, ਖਾ ਲਓ ਸਾਰੇ ਜਣੇ। ਹੈਪੀ ਬਸੰਤ ਪੰਚਮੀ। ਮੇਰੇ ਚੈਨਲ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।